ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੇ ਚੈਨਲ, ਮੈਂ ਬਲਜੀਤ ਬਰਾੜ ਕੋਕਰੀ। ਇਹ ਜੋ ਸਾਹਮਣੇ ਤਸਵੀਰਾਂ ਸਕਰੀਨ ਤੇ ਚੱਲ ਰਹੀਆਂ ਨੇ, ਇਹ ਦੋਰਾਬੜੀ ਮਾਈਨਰ ਦੀਆਂ ਹਨ, ਜੋ ਕਿ ਪਿੰਡ ਘਾਗਾ ਕਲਾਂ ਤੇ ਸੈਦੋਕਾ ਦੇ ਵਿੱਚ ਦੀ ਗੁਜ਼ਰਦਾ ਹੈ ਤੇ ਇੱਥੋਂ ਦਾ ਗੁਜ਼ਰਦਾ ਹੈ। ਇਹਦੀ ਕਟਾਈ ਨਾ ਹੋਣ ਕਰਕੇ ਘਰਾਂ ਅਤੇ ਫਸਲਾਂ ਦਾ ਹੋਇਆ ਵੱਡਾ ਨੁਕਸਾਨ। ਆਓ ਕਰਾਉਂਦੇ ਹਾਂ ਗੱਲਬਾਤ ਇੱਥੋਂ ਦੇ ਕਿਸਾਨਾਂ ਨਾਲ।
ਕਰਨਾ ਪੈ ਗਿਆ ਜੀ?
ਕਾਰਨ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਡੁੱਬਦੇ ਨੂੰ ਵੇਖ ਕੇ ਸਾਡੇ ਕੋਲ ਤੁਸੀਂ ਆਏ ਆ। ਅੱਜ ਕੱਲ੍ਹ ਕੋਈ ਕੋਈ ਪੱਤਰਕਾਰ ਵੀ ਸਾਡੇ ਕੋਲ ਜ਼ਿਕਰ ਨਹੀਂ ਪਹੁੰਚਿਆ। ਅਸੀਂ ਤਾਂ ਪਹਿਲਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਸਾਡੇ ਕੋਲ ਪਹੁੰਚੇ ਆ। ਪਹਿਲਾਂ ਤੁਸੀਂ ਸਾਡੇ ਪਿੰਡ ਦਾ ਮਾਹੌਲ ਵੇਖ ਲਓ ਜੀ, ਵੇਖੋ ਦੇਖੋ ਪਾਣੀ ਕਿੰਨਾ ਆਇਆ ਪਿਆ ਸੇਮ ਵਾਲੀ ਦੇ ਉੱਪਰ ਕੇ ਤੇ ਸਾਡੇ ਇੱਧਰ ਇੱਧਰ ਵੇਖੋ ਮਾੜਾ ਜੀ, ਸਾਰੇ ਘਰਾਂ 'ਚ ਪਾਣੀ ਵੜਿਆ ਫਿਰਦਾ। ਸਾਡੇ ਘੱਟੋ ਘੱਟ ਹਜ਼ਾਰ ਕਿੱਲੇ ਨੁਕਸਾਨ ਹੋਇਆ ਪਿਆ। ਕੋਈ ਪ੍ਰਸ਼ਾਸਨ ਨਹੀਂ ਇੱਥੇ ਪਹੁੰਚਿਆ, ਕੁਛ ਨਹੀਂ ਪਹੁੰਚਿਆ, ਸਿਰਫ ਇੱਕ ਇਕੱਲਾ ਭਗਵੰਤ ਮਾਨ ਆ, ਐਵੇਂ ਫੋਕੀਆਂ ਫਾਹਾਂ ਮਰ ਜਾਂਦਾ ਸੀ। ਕੱਲ ਮੈਂ ਵੇਖਿਆ ਫਿਰੋਜ਼ਪੁਰ ਆਇਆ, ਉਹ ਆਪਦੇ ਹੀ ਸੱਦ ਕੇ ਆਮ ਪਾਰਟੀ ਦੇ ਬੰਦੇ ਉਹਨਾਂ ਨੂੰ ਉਹਨਾਂ ਕੋਲ ਹੋਈ ਜਾਂਦਾ ਤੇ ਸਾਡਾ ਕੋਈ ਜ਼ਿਮੀਂਦਾਰ ਉਹਨੇ ਨੇੜੇ ਆਉਣ ਦਿੱਤਾ ਹੀ ਨਹੀਂ ਉਹਨੇ। ਜ਼ਿਮੀਂਦਾਰ ਹੀ ਨੇੜੇ ਤਾਂ ਵੀ ਕੋਈ ਸਵਾਲ ਨਾ ਪੁੱਛ ਲੇ।
ਪੰਜਾਬ ਸਰਕਾਰ ਤਾਂ ਇਹ ਕਹਿ ਰਹੀ ਹੈ ਵੀ ਸਾਰੇ ਅਹ, ਸੂਇਆਂ ਦੀ ਖਟਾਈ ਜਾਂ ਅਹ, ਸਾਰੇ ਪ- ਅਹ, ਪੰਜਾਬ ਲੈਵਲ ਤੇ ਉਹ ਆਪ ਹੀ ਮਦਦ ਕਰ ਰਹੇ ਆ। ਤੇ ਤੁਹਾਡੇ ਇੱਥੇ ਕੋਈ ਖਟਾਈ ਵਗੈਰਾ ਪਹਿਲਾਂ ਨਹੀਂ ਹੋਈ?
ਘੱਟੋ ਘੱਟੋ ਘੱਟ ਜਿਹੜਾ ਦਸ ਸਾਲ ਹੋ ਗਏ ਆ ਤੇ ਸਾਡੀ ਪਟਾਈ ਹੋਈ ਨਹੀਂ, ਪਤਾ ਹੋਈ ਹੋ ਚੱਲੇ ਆ। ਸਾਡਾ ਇੱਥੇ ਕਿਤੇ ਮਸ਼ੀਨ ਵੇਖੀ ਨਹੀਂ ਕੋਈ, ਨਾ ਕੋਈ ਕੋਈ ਗਰੀਬ ਹੈ ਤੇ ਰੇਤਾ ਕੱਢਦਾ ਘਰ ਜੋਗਾ, ਉਹ ਰੇਤਾ ਵੀ ਨਹੀਂ ਕੱਢਣ ਦਿੰਦੇ।
ਤੇ
ਸਾਨੂੰ ਰੇਤਾ ਹੀ ਕੱਢ ਲੈਣ ਦਿਓ, ਕੋਈ ਮਾੜੀ ਮੋਟੀ ਨੀਵੀਂ ਹੋ ਜਾਵੇ, ਸਾਡੇ ਪਿੰਡ ਦਾ ਬਚਾਅ ਹੋ ਜਾਵੇ।
ਇੱਕ ਇੱਕ ਪਾਸੋਂ ਪੰਜਾਬ ਸਰਕਾਰ ਇਹ ਡੀਂਗਾ ਮਾਰ ਰਹੀ ਹੁੰਦੀ ਆ, ਜਦੋਂ ਪਰਾਲੀ ਨੂੰ ਆਪਾਂ ਅੱਗ ਲਾਉਣੇ ਆ, ਉਹਨਾਂ ਦੇ ਸੈਟਲਾਈਟ ਕੰਮ ਕਰਦੇ ਆ, ਸਾਰਾ ਸਿਸਟਮ ਕੰਮ ਕਰਦਾ, ਤਾਮਾ ਜਾਮਾ ਲਾ ਕੇ ਵੀ ਆਪਾਂ ਖੇਤ ਬਾਅਦ ਚ ਪਹੁੰਚਦੇ ਆ ਤੇ ਪਹਿਲਾਂ ਉਹ ਪਹੁੰਚ ਜਾਂਦੇ। ਤੇ ਅੱਜ ਤੁਹਾਡੇ ਕੋਈ
ਵੀਰੇ, ਹੁਣ ਤਾਂ ਸਾਡੇ ਕੋਲੇ ਕੋਈ ਆਏ ਨਹੀਂ, ਹੁਣ ਤਾਂ ਪਤਾ ਨਹੀਂ ਕਿੱਧਰ ਗਏ, ਸਭ ਲਾਈਟਾਂ ਹੀ ਬੰਦ ਹੋ ਗਈਆਂ ਉਹਨਾਂ ਦੀਆਂ। ਉਹ ਹੁਣ ਡੱਬੀ ਨੀ ਚੱਕਣ ਦਿੰਦੇ, ਜੇਬ 'ਚ ਕੱਢਣ ਦਿੰਦੇ, ਪਹਿਲਾਂ ਆ ਜਾਂਦੇ ਸੀ। ਕਿੱਧਰ ਗਏ ਖੇਤੀਬਾੜੀ ਦੇ ਮਹਿਕਮੇ ਵਾਲੇ, ਕਿੱਧਰ ਗਏ ਦੂਜਾ ਮਹਿਕਮਾ ਕਿੱਧਰ ਗਿਆ, ਕਿੱਧਰ ਗਏ ਪਟਵਾਰੀ ਸਾਹਿਬ, ਕਿੱਧਰ ਗਏ ਤਹਿਸੀਲਦਾਰ? ਆਓ ਸਾਡੇ ਕੋਲੇ, ਸਾਡੇ ਵੇਖੋ ਆਏ ਹਾਲਾਤ ਦਾ ਦੇਖੋ, ਤੇ ਚਾਹੇ ਡੁੱਬੇ ਵੀ ਲੋਕ ਨਾ ਕਿੱਲੇ ਕਿੱਲੇ ਡੇਢ ਡੇਢ ਕਿੱਲਾ ਪੈਲੀ ਆ, ਉਹਨਾਂ ਘਰ ਵੀ ਡੁੱਬ ਗਏ ਆ। ਕਿੱਧਰ ਗਿਆ ਗੌਰਮੈਂਟ ਆ, ਕਿੱਧਰ ਗਏ ਸਵਾਰੀ ਸਾਹਿਬ?
ਜੀ, ਲਗਭਗ ਤੁਹਾਡੇ ਪਿੰਡ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਸੱਤ ਅੱਠ ਸੌ ਰਕਬਾ ਡੁੱਬ ਗਿਆ ਬਾਈ।
ਸੱਤ ਅੱਠ ਸੌ ਰਕਬਾ ਡੁੱਬ ਗਿਆ ਜੀ?
ਹਾਂ, ਪੰਜ ਸੌ ਦਾ ਜਮਾਂ ਹੀ ਮਿੱਟੀ ਜਾਣਾ।
ਅੱਛਾ ਜੀ, ਤੇ ਹੁਣ ਕੋਈ ਪਾਣੀ ਘਟਣ ਦੇ ਅਹ,
ਹਜੇ ਹਜੇ ਤੱਕ ਜਮਾਂ ਨਹੀਂ ਘਟਿਆ ਬਈ, ਚੜੀ ਜਾਂਦਾ ਰਾਤ ਦਾ।
ਘਰ ਵਿੱਚ ਡੁੱਬੇ
ਘਰ ਵਿੱਚ ਡੁੱਬੇ ਪਏ, ਕੰਧਾਂ ਕੁੰਧਾਂ ਪਾ ਟੰਗਾਂ, ਪਸ਼ੂ ਕੱਢੀ ਬੈਠੇ ਆ ਬਾਹਰ।
ਪਿੰਡ ਨਾ ਮਦਦ ਕਰਦਾ ਇਹਨਾਂ।
ਬਾਕੀ ਪਿੰਡ ਨੇ ਸਾਡੀ ਬਹੁਤ ਮਦਦ ਕੀਤੀ ਆ। ਪਿੰਡ ਵਾਲੇ ਨਾ ਬਚਾਉਂਦੇ ਸਾਡਾ ਨੁਕਸਾਨ, ਅਸੀਂ ਪਰਸੋਂ ਡੁੱਬ ਜਾਣਾ ਸੀਗਾ ਬਾਈ।
ਠੀਕ ਹੈ ਜੀ।
ਹਾਂ, ਜੋ
ਆ- ਆਪਣੀ ਕਿੰਨੀ ਜ਼ਮੀਨ ਵਿੱਚ ਆਉਂਦੀ ਹੈ ਜੀ?
ਆਪਣੇ ਮੇਰੇ ਸੱਤ ਸਾਢੇ ਕੁ ਸੱਤ ਕਿੱਲੇ ਥਾਂ ਹੀ ਆ।
ਤੇ ਕੋਈ ਆਪਣੇ ਹੋਰ ਜਿੰਨਾ ਵੀਰਾਂ ਦੇ ਘਰ ਆਏ?
ਉਹਨਾਂ ਦੇ ਵਿਚਾਰਿਆਂ ਦੇ ਕਿੱਲਾ ਕਿੱਲਾ ਕਿਸੇ ਦਾ ਦੋ ਦੋ ਕਿੱਲੇ ਆ।
ਇਹ ਬਾਈ ਦੇ ਘਰ ਵੀ ਆਇਆ।
ਆਪਣਾ ਵੀ, ਹਾਂ ਸਾਡਾ ਹਾਂ, ਸਾਡਾ ਡੁੱਬਿਆ ਪਿਆ।
ਵੀ ਘਰ ਆਇਆ।
ਕੋਈ ਇਹਦਾ ਨਹੀਂ
ਘਰ ਘਰ ਡੁੱਬਿਆ ਹੋਇਆ ਤੇ ਜ਼ਮੀਨ ਅ, ਫਸਲ ਦਾ ਨੁਕਸਾਨ?
ਫਸਲ ਤਾਂ ਜਮਾਂ ਹੀ ਬਾਈ ਤਬਾਹ ਜਮਾਂ ਸਮਝ ਲਾ।
ਹਾਂਜੀ ਬਾਪੂ ਜੀ, ਆਪਣੇ ਕੋਲ ਕਿੰਨੀ ਜ਼ਮੀਨ ਹੈ ਜੀ?
ਜ਼ਮੀਨ ਦੀ ਡੇਢ ਕਿੱਲਾ ਜ਼ਮੀਨ ਆ ਸਾਰੀ।
ਅੱਛਾ ਜੀ।
ਝੋਨਾ ਡੁੱਬਿਆ ਪਿਆ ਸਾਰਾ।
ਡੇਢ ਦਾ ਡੇਢ ਕਿੱਲਾ ਹੀ ਡੁੱਬ ਗਿਆ ਜੀ?
ਹਾਂਜੀ।
ਤੇ ਕੋਈ ਤੁਹਾਡੇ ਕੋਲ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਅ, ਹੋਰ ਐਮਐਲਏ ਵਗੈਰਾ ਜਾਂ ਕੋਈ ਵੀ ਇੱਥੇ ਤੁਹਾਡੇ ਪਿੰਡ ਪਹੁੰਚਿਆ ਜੀ?
ਨਾ ਜੀ, ਕੋਈ ਪਹੁੰਚਿਆ ਨਹੀਂ।
ਤੁਹਾਡੇ ਕੋਲ ਕੋਈ ਕਿਸੇ ਨੇ ਆ ਕੇ ਸਾਰ ਨਹੀਂ ਲਈ?
ਨਾ ਜੀ।
ਹਾਂਜੀ ਵੀਰ, ਕੀ ਹਾਲਾਤ ਹੈ ਪਿੰਡ ਦੇ ਹੁਣ?
ਬਾਈ ਜੀ, ਪਿੰਡ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਸਾਡੇ ਸੇਮ ਵਾਲੇ ਦੀ ਪਟਾਈ ਹੋਏ ਨੂੰ ਘੱਟੋ ਘੱਟ ਪੰਦਰਾਂ ਸਾਲ ਤੋਂ ਉੱਪਰ ਹੋ ਗਏ, ਜਿਸ ਕਰਕੇ ਸੇਮ ਵਾਲਾ ਪਾਣੀ ਪਿੱਛੇ ਕੱਢ ਰਹੇ ਆ। ਸਾਡੇ ਕੰਧਾਂ ਨਾਲ ਪਾਣੀ ਵੀ ਲੱਗਿਆ ਪਿਆ ਅਤੇ ਸੱਤ ਕਿੱਲੇ ਮੇਰੀ ਜ਼ਮੀਨ ਜੋ ਪੂਰੀ ਤਰ੍ਹਾਂ ਤਬਾਹ ਹੋ ਗਈ ਆ। ਫਸਲ ਝੋਨਾ ਪੂਰੀ ਤਰ੍ਹਾਂ ਉੱਤੇ ਪਾਣੀ ਚੜ੍ਹ ਗਿਆ ਸਾਡਾ। ਕੁਛ ਤਾਂ ਸਾਡਾ ਵਾਹਣ ਨੀਵਾਂ, ਪਿੱਛੋਂ ਹੀ ਪਾਣੀ ਆ ਰਿਹਾ। ਸੇਮ ਵਾਲੀ ਨੇ ਪਾਣੀ ਖਿੱਚਣਾ ਤਾਂ ਕੀ ਆ, ਉਲਟਾ ਸੇਮ ਵਾਲੀ ਪਾਣੀ ਬਾਹਰ ਕੱਢ ਰਹੀ ਆ।
ਅੱਛਾ ਜੀ।
ਤੇ ਆਹ ਜੇ ਪੁਲ ਡਿੱਗ ਪਿਆ ਨਾ, ਤੇ ਸਾਡੇ ਪਿੰਡ ਦੇ ਵਿੱਚ ਵੀ ਪਾਣੀ ਵੜਨ ਤਾਂ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਪਿੰਡ ਦੇ ਵਿੱਚ ਵੜੂਗਾ।
ਠੀਕ।
ਤੇ ਉਹਦਾ ਹੋਰ ਨਹੀਂ ਤਾਂ ਸਾਡਾ ਸੇਮ ਵਾਲੀ ਤਾਂ ਸਾਨੂੰ ਮੁਆਵਜ਼ਾ ਨਹੀਂ ਦੇਣਾ ਤਾਂ ਸੇਮ ਵਾਲੀ ਦੀ ਪਟਾਈ ਤਾਂ ਕਰਾਉਣ ਨਾ ਘੱਟੋ ਘੱਟ, ਅਤੇ ਹੋਰ ਨਹੀਂ ਤਾਂ ਸਾਨੂੰ ਆਹ ਜਿਹੜੀ ਟੋਕ ਪਿੰਡ ਦਾ ਨਿਕਾਸ ਆ, ਸਾਨੂੰ ਇੱਥੇ ਚੰਗੀ ਪੁਲੀ ਬਣਾ ਕੇ ਦੇਣ, ਚੰਗੀਆਂ ਪਾਈਪਾਂ ਨੱਪ ਕੇ ਦੇਣ ਸਾਨੂੰ, ਇੱਥੇ ਕੰਧ ਕਰਕੇ ਅੱਗੇ ਫੱਟੇ ਦਾ ਪ੍ਰਬੰਧ ਕੀਤਾ ਜਾਵੇ। ਇੰਨਾ ਕੰਮ ਸਾਡੇ ਵਾਸਤੇ ਕਰ ਦੇਣ, ਫਸਲ ਦਾ ਮੁਆਵਜ਼ਾ ਭਾਵੇਂ ਨਾ ਦੇਣ।
ਇਹ ਇਹ ਜੋ ਪੁਲ ਆ, ਇਹ ਪੁਲ ਆ ਤੁਹਾਡਾ, ਇਹ ਪੁਲ ਮੰਨ ਲਓ ਕਿਸੇ ਹੋਰ ਪਿੰਡ ਨੂੰ ਜੋੜਦਾ ਜਾਂ ਢਾਣੀਆਂ ਨੂੰ ਜੋੜਦਾ?
ਨਹੀਂ ਨਹੀਂ ਜੀ, ਇਹ ਮੇਨ ਸੜਕ ਹੈਗੀ ਆ, ਨਿੱਕੇ ਢੰਗ ਨੂੰ ਜਾਂਦਾ ਜੀ।
ਅੱਛਾ, ਇਹ ਤੁਸੀਂ ਪਿੰਡ ਪੱਧਰ ਤੇ ਆਪ ਹੀ ਪੁਲ ਬਣਾਇਆ?
ਹਾਂਜੀ ਹਾਂ।
ਹਾਂਜੀ ਹਾਂਜੀ, ਪਹਿਲਾਂ ਆਪ ਹੀ ਬਣਿਆ, ਬਹੁਤ ਪੁਰਾਣਾ ਬਣਿਆ ਹੈ।
ਇਹ ਤਾਂ ਡਿੱਗ ਚੱਲਿਆ ਸੀ, ਹੁਣ ਮੁਰੰਮਤ ਕੀਤੀ।
ਹਾਂਜੀ, ਹੁਣ ਮੁਰੰਮਤ ਵੀ ਆਪਦੇ ਪੱਲਿਓਂ ਕੀਤੀ ਹੈ ਜੀ ਇਹਦੀ ਅਸੀਂ ਪੈਸੇ ਇਕੱਠੇ ਕਰਕੇ।
ਕੋਈ ਪ੍ਰਸ਼ਾਸਨ ਵੱਲੋਂ ਨਹੀਂ, ਤੁਸੀਂ ਮੰਨ ਕੇ ਚਲੋ ਕਿਸੇ ਅਧਿਕਾਰੀ ਵੱਲੋਂ ਨਹੀਂ ਕੀਤੀ ਗਈ, ਯਾਨੀ ਕਿ ਮੁਰ- ਮੁਰੰਮਤ ਵੀ ਤੁਸੀਂ ਆਪ ਹੀ ਕਰ
ਨਾ ਨਾ ਜੀ, ਕੁਛ ਨਹੀਂ।
ਨਹੀਂ, ਆਪ ਕੀਤੀ ਹੈ ਜੀ ਅਸੀਂ ਪੈਸੇ ਲਾ ਕੇ।
ਪਿੰਡ ਪੱਧਰ ਤੇ ਕੀਤੀ ਹੈ।
ਹਾਂਜੀ ਹਾਂਜੀ।
ਹਾਂਜੀ, ਪਿੰਡ ਲੈਵਲ ਇਕੱਠੇ ਕਰਕੇ ਪੈਸੇ।
ਇਹ ਜੋ ਪ੍ਰਧਾਨ ਜੀ ਘਰ ਸਾਹਮਣੇ ਨਜ਼ਰ ਆ ਰਿਹਾ, ਇਹ ਘਰ ਦੀ ਆਵਾਜਾਈ ਦਾ ਫਿਰ ਕੀ ਹਿਸਾਬ?
ਇਹ ਜੀ ਅੱਜ ਤੋਂ ਘੱਟੋ ਘੱਟ ਤਿੰਨ ਚਾਰ ਦਿਨ ਪਹਿਲਾਂ ਹੀ ਸਾਰਾ ਸਮਾਨ ਸਭ ਕੱਢ ਕੇ ਲੈ ਆਏ ਆ, ਕਣਕ ਕੁਣਕ ਸਭ ਟੋਟਲ ਘਰ ਦਾ, ਪਸ਼ੂ ਪਸ਼ੂ ਬਾਹਰ ਬੰਨੇ ਲੈ ਗਏ ਜੀ।
ਅੱਛਾ।
ਆਵਾਜਾਈ ਜਮਾਂ ਠੱਪ ਹੋਈ ਪਈ ਆ, ਘਰ ਅੰਦਰ ਪਾਟਿਆ ਪਿਆ, ਸਾਰਾ ਕੁਝ ਡਿੱਗਿਆ ਪਿਆ, ਬਹੁਤ ਬੁਰਾ ਹਾਲ ਆ ਜੀ।
ਅੱਛਾ ਜੀ। ਘਰ ਦੀਆਂ ਯਾਨੀ ਕਿ ਘਰ ਦੇ ਅੰਦਰ ਪਾਣੀ ਵੜ ਗਿਆ?
ਘਰ ਅੰਦਰ ਵੜਿਆ ਪਾਣੀ ਵੜਿਆ ਪਿਆ ਜੀ।
ਅੱਛਾ।
ਪਹਿਲਾਂ ਤਿੰਨ ਚਾਰ ਦਿਨ ਪਿੰਡ ਨੇ ਬਹੁਤ ਜ਼ੋਰ ਲਾਇਆ, ਬੜੇ ਬੰਨ ਬੁੰਨ ਲਾਏ, ਗੱਟੇ ਗੁੱਟੇ ਲਾਏ, ਨਹੀਂ ਪਿੰਡੋਂ ਬੇਬਸ ਕੰਮ ਹੋ ਗਿਆ, ਬੇਬਸ ਹੋ ਗਏ, ਘਰ 'ਚ ਪਾਣੀ ਵੜਿਆ ਜੀ।
ਤੇ ਇਹ ਫਿਰ ਇਹਨਾਂ ਦੀ ਰਿਹਾਇਸ਼ ਦਾ ਅਹ, ਇੰਤਜ਼ਾਮ?
ਉਹ ਜੀ ਸਾਡੇ ਮੇਰਾ ਥਾਂ ਉੱਚਾ ਆਇਆ ਜੀ ਇੱਥੇ, ਤੇ ਤੂੰ ਵੇਖੇ ਕਿ ਤੰਬੂ ਲੱਗੇ ਆ ਉੱਥੇ, ਮੇਰੇ ਰਾਤ ਰਾਤ ਕੱਢਦੇ ਆ, ਉੱਥੇ ਬੈਠੇ ਜਰੀ।
ਤੇ ਇਹ ਜੋ ਮੰਨ ਲਓ ਲਾਈਟ ਦਾ ਅਰੇਂਜਮੈਂਟ ਜਾਂ ਮੱਛਰ ਅਹ, ਮੱਛਰ ਵਗੈਰਾ?
ਕੋਈ ਪ੍ਰਸ਼ਾਸਨ ਕੋਈ ਆਏ ਨਹੀਂ ਜੀ, ਆਏ ਨਹੀਂ, ਕੋਈ ਖਬਰ ਹੀ ਨਹੀਂ ਲਈ ਆ ਕੇ। ਕਿਸੇ ਨੇ ਪੁੱਛਿਆ ਤੁਹਾਡੇ ਪਸ਼ੂ ਭੁੱਖੇ ਆ ਕਿ ਤੁਸੀਂ ਭੁੱਖੇ ਆ, ਤੁਹਾਡਾ ਕੀ, ਕੋਈ ਨਹੀਂ ਆਇਆ।
ਇੱਥੋਂ ਦੇ ਅਹ, ਮੰਨ ਲਓ ਇਹ ਇਸ ਪਿੰਡਾਂ ਦੇ ਵਿਧਾਇਕ ਜਿਹੜੇ ਹੈਗੇ ਨੇ, ਉਹ ਬਾਰਡਰ ਪੱਟੀ ਵੱਲੀ ਤਾਂ ਬਹੁਤ ਅਹ, ਵਾ- ਕੁਛ ਵੰਡ ਰਹੇ ਨੇ ਤੇ ਸ਼ੋਅ ਕਰ ਰਹੇ ਨੇ ਵੀ ਉੱਥੇ ਅਸੀਂ ਇੰਨਾ ਕੁਛ ਦਿੱਤਾ ਤੇ ਆਹ ਕੋਈ।
ਉਹ ਵੀ ਸਾਡੇ ਮੰਨ ਲਓ ਵੀ ਪਿੰਡਾਂ ਦੇ ਲੋਕ ਲੈ ਕੇ ਜਾਂਦੇ ਆ ਤੇ ਅੱਗੋਂ ਘੇਰ ਕੇ ਖੜ ਜਾਂਦੇ ਆ, ਘੇਰ ਕੇ ਹੀ ਖੜਦੇ ਆ ਵੀ ਸਾਨੂੰ ਫੜਾਓ, ਅਸੀਂ ਆਖੀਏ ਵੀ ਸਰਕਾਰ ਵੰਡਦੀ ਆ।
ਹਾਂ, ਸਰਕਾਰ ਵੰਡਦੀ।
ਕੋਈ ਸਰਕਾਰ ਨਹੀਂ ਵੰਡਦੀ। ਸਾਡੇ ਅਗਲਾ ਫੌਜਾ ਸਿੰਘ ਫੜਾ ਸਾਡੇ ਦਾ ਕੋਈ ਗੁਰੂ ਸਾਹਿਬ ਦਾ ਬੇੜਾ ਗਰਕ ਕਰਤਾ ਉਹਨੇ ਜੀ।
ਆ ਗਏ।
ਸਿਰ ਤੋਂ ਨਿਕਲੀਆਂ ਆਪਦੀ ਜੇਬਾਂ ਹੀ ਭਰੀਆਂ ਤੇ ਜਾ ਕੇ ਵੇਖੋ ਵੀ ਵੀਹ ਦਾ ਬੰਦਾ ਕੋਈ ਆਪਦਾ ਪੀਏ ਘੱਲ ਦਿੰਦਾ, ਕੋਈ ਮਾੜਾ ਮੋਟਾ ਖਬਰ ਘੱਲਦਾ ਕੋਈ ਆਟਾ, ਕੋਈ ਦਾਲ, ਕੋਈ ਪਸ਼ੂ ਵੱਧ ਤੋਂ ਵੱਧ ਇਹ ਪਸ਼ੂ ਨੂੰ ਚਾਰ ਹੀ ਘੱਲ ਦਿਓ ਜੀ, ਪਸ਼ੂ ਦਾ ਭੁੱਖੇ ਨਾ ਮਰਨਾ।
ਚਲੋ ਚਾਰ ਨਹੀਂ, ਤੁਹਾਨੂੰ ਕੋਈ ਦਿਲਾਸਾ ਦੇਣ ਵੀ ਆਇਆ ਹੋਵੇ ਉਹਨਾਂ ਦਾ?
ਦਿਲਾਸਾ ਕੀ ਜੀ, ਕੋਈ ਵੀ ਨਹੀਂ ਆਇਆ ਜੀ।
ਹਾਂ।
ਕੀ ਬਾਕੀ ਇਸ ਦਾ?
ਸਾਨੂੰ ਆ ਪਿੰਡ ਵਾਲਿਆਂ ਨੇ ਬਚਾਇਆ, ਨਹੀਂ ਤੇ ਅਸੀਂ ਤਾਂ ਬਸ ਖਤਮ ਸੀਗਾ ਕੰਮ ਸਾਡਾ। ਬੱਚੇ ਬੁੱਚੇ ਮਾਂ ਬਹੁਤ
ਤੁਸੀਂ ਜੋ ਜੋ ਵੀ ਕਰ ਰਹੇ ਹੋ ਆਪਦੇ ਪਿੰਡ ਪੱਧਰ ਤੇ ਕਰ ਰਹੇ ਹੋ, ਤੇ ਹੁਣ ਉਸ ਤੋਂ ਬਾਅਦ ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਫਾਇਦਾ ਨਹੀਂ ਹੈ?
ਪਿੰਡ ਪੱਧਰ ਤੇ ਕਰ ਰਹੇ, ਪਿੰਡ ਪੱਧਰ ਤੇ ਜੀ।
ਨਾ ਜੀ,
ਨਹੀਂ, ਅਸੀਂ ਤਾਂ ਬਹੁਤ ਬਹੁਤ ਹੱਥ ਜੋੜ ਕੇ ਮਿਹਰਬਾਨੀ ਕਰਦੇ ਆ ਸਾਡੇ ਪਿੰਡ ਦੀ, ਇਹਨਾਂ ਨੇ ਆ ਕੇ ਬਚਾਏ, ਆ ਕੇ ਰਾਤ ਨੂੰ ਰਾਤ ਨੂੰ ਆਏ ਲੋਕ ਬਚਾਏ, ਰਾਤ ਨੂੰ ਆ ਕੇ ਬਚਾਏ। ਜੇ ਕੋਈ ਰਾਤ ਨੂੰ ਨਾ ਆਉਂਦੇ ਤੇ ਇਹਨਾਂ ਸਾਰਾ ਕੁਝ ਰੋੜ ਦੇਣਾ ਪਾਣੀ।
ਇਹ ਪਾਣੀ ਜਦੋਂ ਆਇਆ, ਕੋਈ ਤੁਹਾਨੂੰ ਅਹ, ਕਿਸੇ ਅਧਿਕਾਰੀ ਵੱਲੋਂ ਫੋਨ ਵਗੈਰਾ ਜਾਂ ਵੀ ਭਾਈ ਪਾਣੀ ਵੱਧ ਛੱਡ ਦਿੱਤਾ ਗਿਆ?
ਨਾ ਜੀ ਨਾ।
ਕੁਛ ਨਹੀਂ ਆਇਆ ਜੀ, ਉਲਟਾ ਘਾਂਗਿਓ ਸੜਕਾਂ ਉਹ ਕੱਲ ਵੱਢੀ ਆ ਤੇ ਕਿਹੜਾ ਰਹਿੰਦਾ ਖੁੰਦਾ ਰਾਤ ਰੁੜ ਕੇ ਲੈ ਗਈ ਜੀ।
ਖੜੇ ਹੋ ਵੀਰੇ, ਇਹ ਜਗ੍ਹਾ ਦਾ ਪਾਣੀ ਦਾ ਲੈਵਲ ਇੰਨਾ ਵੀ ਇਹ ਜਗ੍ਹਾ ਤੇ ਉੱਚੀ ਹੈ?
ਹਾਂਜੀ। ਇਹ ਨਹੀਂ, ਇਹ ਤਾਂ ਅਸੀਂ ਪਈ ਤੇ ਖੜੇ, ਪੰਜ ਫੁੱਟ ਵਾਹਣ ਨਾਲ ਉੱਚੀ ਹੈ ਜੀ ਇਹ।
ਪੰਜ ਫੁੱਟ ਵਾਹ ਨਾਲ ਉੱਚੀ, ਤੇ ਯਾਨੀ ਕਿ ਪੰਜ ਫੁੱਟ ਪੰਜ ਫੁੱਟ ਇਹ ਉੱਚੀ ਆ ਤੇ ਯਾਨੀ ਕਿ ਪੰਜ ਫੁੱਟ ਦਾ ਪਾਣੀ ਥੱਲੇ ਆ, ਤੇ ਤਿੰਨ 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 ਫੁੱਟ ਦਾ ਪਾਣੀ ਤੁਹਾਡੇ ਇੱਥੇ ਤੱਕ ਆਇਆ ਥੱਲੇ।
ਹਾਂਜੀ। ਤੇ ਆਹ ਪੰਜ ਫੁੱਟ ਥੱਲੇ ਆ। ਹਾਂ, ਪਈ ਤੇ ਤੇ ਜੇ ਮਾੜੀ ਪਰਾਂ ਵੀ ਪੈਰ ਤਿਲਕ ਤੇ ਬੰਦਾ ਡੁੱਬ ਸਕਦਾ।
ਠੀਕ
ਇਹ ਤਾਂ ਅਸੀਂ ਮੰਨ ਕੇ ਆਪਦਾ ਅੰਦਾਜ਼ੇ ਜਿਹੇ ਨਾਲ ਆ ਜਾਂਦੇ ਹਾਂ।
ਠੀਕ।
ਹਾਂ।
ਹਾਂਜੀ ਵੀਰ ਜੀ, ਕੀ ਕਾਰਨ ਹੈ ਕਿ ਅੱਜ ਤੁਹਾਨੂੰ ਇੰਨਾ ਇਕੱਠ ਕਰਨਾ ਇੱਥੇ ਪਿਆ?
ਇਹ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੀਡੀਆ ਧੰਨਵਾਦ ਕਰਨਾ ਜਿਹੜਾ ਸਰਕਾਰ ਤੱਕ ਇਹ ਖਬਰ ਪਹੁੰਚਾਉਣ ਆਏ, ਜੋ ਕਿ ਜਿਹੜਾ ਸਾਡਾ ਸੇਮ ਨਾਲਾ ਨਾ ਰੋਬੜੀ, ਇਸ ਦੀ ਖਲਾਈ ਦੋ ਹਜ਼ਾਰ ਅਠਾਰਾਂ ਦੀ ਹੋਈ, ਅਠਾਰਾਂ ਦੀ ਉੱਨੀ ਸੌ ਅਠਾਰਾਂ ਦੇ ਵਿੱਚ ਹੋਈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋ ਕੇ ਉਸ ਤੋਂ ਬਾਅਦ ਕੋਈ ਖਲਾਈ ਨਹੀਂ ਹੋਈ।
ਹਾਂਜੀ,
ਇਸ ਕਰਕੇ ਜਿਹੜਾ ਵੱਡਾ ਸੇਮ ਨਾਲਾ ਇਹਨੇ ਪਾਣੀ ਬਾਹਰ ਕੱਢਿਆ ਹੈ, ਜੋ ਕਿ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਤੇ ਪਾਣੀ ਝੋਨਿਆਂ ਦੇ ਉੱਪਰ ਚੜ੍ਹ ਗਿਆ ਤੇ ਜੋ ਕਿ ਜ਼ਿਮੀਂਦਾਰਾਂ ਦੀਆਂ ਸਾਰੀਆਂ ਫਸਲਾਂ ਮਾਰੀਆਂ ਹੋਈਆਂ ਨੇ। ਸੜਕਾਂ ਦੇ ਉੱਪਰ ਵੀ ਪਾਣੀ ਚੜ੍ਹ ਗਿਆ। ਸਾਡੀ ਵਾਲੀ ਸੜਕ ਜ਼ਿਮੀਂਦਾਰਾਂ ਨੇ ਰਾਤ ਜ਼ਿਆਦਾ ਪਾਣੀ ਹੋਣ ਕਾਰਨ ਵੱਢੀ, ਤੇ ਜੋ ਕਿ ਇੱਥੇ ਲੜਾਈ ਵੀ ਹੋਈ ਹੈ ਤੇ ਰੌਲਾ ਵੀ ਬਹੁਤ ਪਿਆ ਹੈ। ਇਸ ਕਰਕੇ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ। ਐਸਡੀਐਮ ਸਾਹਿਬ ਨੂੰ ਵੀ ਫੋਨ ਕੀਤਾ, ਉਹਨੇ ਵੀ ਕਿਹਾ ਵੀ ਅਸੀਂ ਐਸਡੀਓ ਸੇਮ ਨਾਲੇ ਦੀ ਡਿਊਟੀ ਲੱਗੀ ਇੱਥੇ, ਉਹਨੇ ਵੀ ਟਾਲ ਮਟੋਲ ਕਰ ਦਿੱਤਾ। ਇਸ ਕਰਕੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ।
ਯਾਨੀ ਕਿ ਇਹ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਤੱਕ ਅਜੇ ਤੱਕ ਨਹੀਂ ਪਹੁੰਚਿਆ?
ਜ਼ਿਮੀਂਦਾਰ ਆਪ ਵਿੱਚ ਲੜੀ ਜਾਂਦੇ ਨੇ, ਪਾਣੀ ਜ਼ਿਆਦਾ ਓਵਰਫਲੋ ਹੋਇਆ ਪਿਆ ਸੇਮ ਨਾਲੀ ਦੀ ਖਟਾਈ ਨਾ ਹੋਣ ਕਰਕੇ।
ਇਹ ਲਗਭਗ ਕਿੰਨਾ ਰਕਬਾ ਨੁਕਸਾਨ ਹੈਗਾ ਜੀ?
ਲਗਭਗ ਰਕਬਾ ਸੇਮ ਨਾਲੇ ਦੇ ਨਾਲ ਨਾਲ ਨਾ ਅੱਧਾ ਪੌਣਾ ਕਿਲੋਮੀਟਰ ਤੋੜ ਹੀ, ਜੋ ਮਤਲਬ ਕਿ ਰਣਜੀਤਗੜ੍ਹ ਤੋਂ ਲੈ ਕੇ ਤੇ ਸੈਦੋਕੇ ਚੱਕ ਤੱਕ ਤਾਂ ਜਿਹੜਾ ਅਸੀਂ ਵੇਖਿਆ ਕਿ ਅੱਧਾ ਕਿਲੋਮੀਟਰ ਤੋਂ ਹਿਸਾਬ ਲਾ ਲਾ ਕਿੰਨਾ ਰਕਬਾ ਹੋਣਾ, ਤਿੰਨ ਮਰਬੇ ਸੇਮ ਦੇ ਇਸ ਪਾਸੇ, ਤਿੰਨ ਮਰਬੇ ਉਸ ਪਾਸੇ, ਇਹ ਸਾਰਾ ਨੁਕਸਾਨ ਹੈ।
ਇਹ ਜ਼ਿਆਦਾ ਕਾਰਨ ਤੁਸੀਂ ਕੀ ਮੰਨਦੇ ਹੋ ਕਿ ਇਹ ਅਹ, ਸੇਵਨ ਵਾਲੇ ਦੀ ਖਟਾਈ ਨਾ ਹੋਣ ਕਰਕੇ ਕਿ ਜ਼ਿਆਦਾ ਬਾਰਿਸ਼ ਹੀ ਇੰਨੀ ਆ ਗਈ ਕਿ ਇਹ ਪਾਣੀ ਸੰਭਾਲਿਆ ਨਹੀਂ?
ਨਹੀਂ ਜੀ, ਬਾਰਿਸ਼ ਵੀ ਓਵਰਫਲੋ ਆਈ ਹੈ ਤੇ ਸੇਮ ਨਾਲ ਦੀ ਖੜਾਈ ਵੀ ਨਹੀਂ ਹੋਈ। ਜੇ ਸੇਮ ਨਾਲ ਦੀ ਖਲਾਈ ਹੋ ਜਾਂਦੀ ਤੇ ਇੰਨਾ ਨੁਕਸਾਨ ਜ਼ਿਮੀਂਦਾਰਾਂ ਦਾ ਨਹੀਂ ਸੀ ਹੋਣਾ। ਇਸ ਕਰਕੇ ਪ੍ਰਸ਼ਾਸਨ, ਕੱਲ੍ਹ ਦੇ ਪ੍ਰਸ਼ਾਸਨ ਨੂੰ ਫੋਨ ਕਰੀ ਜਾਂਦੇ ਆ, ਐਸਡੀਐਮ ਸਾਹਿਬ ਨਾਲ ਵੀ ਅੱਠ ਸਵਾ ਅੱਠ ਵਜੇ ਗੱਲ ਹੋਈ ਹੈ, ਪਰ ਇੱਥੇ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ।
ਹੁਣ ਮੰਗ ਕੀ ਕਰਦੇ ਹੋ?
ਹੋਏ ਅਸੀਂ ਮੰਗ ਕਰਦੇ ਹਾਂ ਵੀ ਇਹ ਸੇਨਾ ਦੀ ਖਲਾਈ ਹੋਵੇ, ਅਧਿਕਾਰੀ ਪਹੁੰਚਣੇ ਦਾ ਮਤਲਬ ਕਿ ਗਰਦੌਰੀ ਕੀਤੀ ਜਾਵੇ, ਇਹਦਾ ਮੁਆਵਜ਼ਾ ਮਿਲੇ ਜ਼ਿਮੀਂਦਾਰਾਂ ਦਾ, ਜਿਹੜੇ ਫਸਲਾਂ ਨੁਕਸਾਨੀ ਗਈ।
ਧੰਨਵਾਦ।
ਹਾਂਜੀ ਵੀਰ ਜੀ, ਜੋ ਅੱਜ ਇਹ ਹਾਲਾਤ ਬਣੇ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਹਾਲਾਤ ਵੇਖ ਹੀ ਰਹੇ ਆ ਜੀ, ਪਾਣੀ ਸੇਮ ਨਾਲੇ ਦੀ ਪਟਾਈ ਨਹੀਂ ਹੋਈ, ਫਸਲਾਂ ਸਾਰੀਆਂ ਮਰ ਗਈਆਂ, ਕੋਈ ਕੰਮ ਨਹੀਂ ਚੱਲਦਾ, ਕੋਈ ਕਾਰ ਨਹੀਂ, ਨੀਆਂ ਦੇ ਵਿੱਚ ਪਾਣੀ ਖੜੇ ਆ। ਉਹਦੇ ਉਹ ਆਵਾਜ਼ ਮਾਰਦਾ ਭੱਜ ਕੇ, ਜਦੋਂ ਹੋਕਾ ਹੁੰਦਾ ਮਿੱਟੀ ਲਾਉਂਦੇ ਆ, ਉਧਰ ਆਵਾਜ਼ ਮਾਰਦੇ ਮਿੱਟੀ ਲਾਉਂਦੇ ਆ। ਬਾਹਲਾ ਮੰਦਾ ਹਾਲ ਹੋਇਆ ਪਿਆ ਜੀ ਪਿੰਡ ਦਾ।
ਤੇ ਜੇ ਮੰਨ ਲਓ ਦੋ ਚਾਰ ਦਿਨ ਇਸ ਤਰ੍ਹਾਂ ਹਾਲਾਤ ਰਹੇ ਤੇ ਮ- ਅਹ ਤੁਹਾਨੂੰ ਕੀ ਲੱਗਦਾ ਹੈ ਕਿ ਅਹ ਇਹ ਜਿਹੜੀਆਂ ਕੰਧਾਂ ਜਿਨ੍ਹਾਂ ਨਾਲ ਤੁਸੀਂ ਮਿੱਟੀ ਲਾ ਰਹੇ ਹੋ, ਇਹ ਕੰਧਾਂ ਐਵੇਂ ਖੜ ਜਾਣਗੀਆਂ?
ਨਾ ਬਈ, ਇਹ ਤੇ ਦੋ ਚਾਰਾਂ ਦਿਨਾਂ ਦੀ ਗੱਲ ਕਰਦਾ, ਮੈਂ ਆਦਾ ਵੀ ਅੱਜ ਦੀ ਰਾਤ ਟੱਪ ਕੇ ਕੰਧਾਂ ਬਹਿ ਜਾਣੀਆਂ।
ਠੀਕ।
ਦੋ ਚਾਰ ਦਿਨ ਤਾਂ ਬਾਹਲੇ ਆ। ਆ ਤੁਸੀਂ ਦੇਖੀ ਜਾਂਦੇ ਆ, ਰਾਤ ਮਿੱਟੀ ਲਾਈ ਸੀ, ਅੱਜ ਪਾਣੀ ਸਿਮ ਕੇ ਵੇਚਦੀ ਆ ਗਿਆ।
ਤੇ ਕੀ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਬਸ ਸਰਕਾਰ ਤੋਂ ਇਹੀ ਮੰਗ ਆ ਵੀ ਆਪਦਾ ਤੁਸੀਂ ਨਿਗਾਹ ਰੱਖੋ, ਪਟਾਈ ਕਰਵਾਓ, ਜਨਤਾ ਸੌਖੀ ਰਵੇ। ਠੀਕ ਆ।
ਠੀਕ ਹੈ ਜੀ। ਕੀ ਨਾਮ ਆਪਣਾ ਜੀ?
ਆਪਣਾ ਹਰਬੰਸ ਆ ਜੀ।
ਕਿਹੜਾ ਪਿੰਡ ਆਪਣਾ ਜੀ?
ਪਿੰਡ ਚੱਕ ਸੈਦੋਕਾ।
ਠੀਕ ਹੈ ਜੀ।
ਬੱਕਾ ਬੋਲ ਕੋਈ ਨਹੀਂ ਗੱਲਾਂ।